ਸਤਿ ਸ਼੍ਰੀ ਅਕਾਲ ਜੀ ਬਾਈ ਜੀ, ਕੀ ਹਾਲ ਚਾਲ ਆ? ਹੋਰ ਸਾਰੇ ਭਰਾ ਠੀਕ ਠਾਕ ਆ? ਲੋ ਬਾਈ ਮਿੱਤਰੋ, ਬਾਈ ਆਪਾਂ ਕਰਨ ਲੱਗੇ ਆ vlog ਦੀ ਸਟਾਰਟਿੰਗ। ਹੋਰ ਸਾਰੇ ਭਰਾ ਠੀਕ ਠਾਕ ਆ? ਲੋ ਬਾਈ ਜੀ, ਕਰਤੀ ਆਪਾਂ vlog ਦੀ ਸਟਾਰਟਿੰਗ ਤੇ ਆਪਾਂ ਚੱਲੇ ਆ ਬਾਈ ਥੋੜਾ ਜਿਹਾ ਕੰਮ ਤੇ ਕੰਮ ਆਪਣਾ ਜ਼ਰੂਰੀ, ਤੇ ਵੀਡੀਓ ਬਾਈ ਕਰਤੀ ਆ ਸਟਾਰਟ, ਗਾਂਹ ਮਿਲਦੇ ਆ ਚੱਲ ਕੇ। ਲੋ ਬਾਈ ਮਿੱਤਰੋ, ਗੱਡੀ 'ਚ ਹਵਾ ਕਰਾ ਲਈ ਆਪਾਂ ਚੈੱਕ, ਤੇ ਇੱਕ ਟਾਇਰ ਬਾਈ ਗੱਡੀ ਦੀ ਹਵਾ ਘਟਾਉਂਦਾ, ਇੱਕ ਟਾਇਰ ਹਵਾ ਘਟਾ ਜਾਂਦਾ ਤੇ ਤਾਂ ਕਰਕੇ ਘਰੋਂ ਵੀ ਹਵਾ ਭਰ ਕੇ ਲਿਆਈ ਸੀਗੀ, ਪਰ ਘਟਾਉਂਦਾ ਉਹ ਜਦੋਂ ਤਿੰਨ ਚਾਰ ਦਿਨ ਖੜੀ ਰਹੇ ਉਦੋਂ ਘਟਾ ਜਾਂਦਾ। ਲਓ ਮਿੱਤਰੋ, ਮੱਲਣ ਆ ਗਿਆ। ਪੈਟਰੋਲ ਪੰਪ ਤੋਂ ਤੇਲ ਪਵਾ ਲਿਆ ਬਾਈ ਤੇ ਵੀਡੀਓ ਬਣਾਉਣੀ ਭੁੱਲ ਗਏ ਸੀ, ਤੇ ਮੇਰੇ ਨਾਲ ਇੱਕ ਹੋਰ ਸਾਥੀ ਹੈਗਾ ਤੇ ਮੈਂ ਉਹਨੂੰ ਮਿਲਾਉਣਾ ਭੁੱਲ ਗਿਆ। ਆ ਬੈਠਾ, ਇਹ ਕਹਿੰਦਾ ਮੈਂ ਨਾਲ ਚੱਲਣਾ, ਮੈਂ ਕਿਹਾ ਚੱਲ ਆਇਆ ਬਾਈ, ਚੱਲ ਤੂੰ ਵੀ ਆ ਜਾ। ਅੱਜ ਬਾਈ ਅੱਧੋਂ ਜ਼ਿਆਦਾ ਵੀਡੀਓ ਮੈਨੂੰ ਲੱਗਦਾ ਗੱਡੀ 'ਚ ਹੀ ਬਣ ਜਾਣੀ ਹੈ, ਕਿਉਂਕਿ ਬਈ ਮੌਸਮ ਖਰਾਬ ਸੀ, ਕਿਉਂਕਿ ਜਾਨਵਰ ਤਾਂ ਮੌਸਮ ਦੋ ਦਿਨਾਂ ਦਾ ਖਰਾਬ ਵਿਖਾਈ ਜਾਂਦੇ ਸੀ, ਜਾਨਵਰ ਤਾਂ ਆਪਾਂ ਕੀ ਕੱਢਣੇ ਸੀ, ਦਾਣਾ ਪਾਣੀ ਉਹਨਾਂ ਨੂੰ ਬਦਲ ਕੇ ਤੇ ਆ ਗਏ, ਤੁਰ ਪਏ ਸੀ ਆਪਾਂ ਇੱਧਰ ਨੂੰ। ਤੇ ਇੱਧਰ ਬਸ ਆਪਾਂ ਨੂੰ ਦੋ ਤਿੰਨ ਘੰਟੇ ਲੱਗ ਜਾਣੇ ਆ ਬਾਈ। ਲਓ ਬਾਈ ਜੀ, ਆਪਾਂ ਕੰਮ ਚੱਲੇ ਆ, ਕੋਈ ਜ਼ਰੂਰੀ ਦੱਸ ਨਹੀਂ ਸਕਦੇਗੇ, ਤੇ ਆਪਾਂ ਬਾਈ ਜੀ ਦੋ ਤਿੰਨਾਂ ਘੰਟਿਆਂ ਦਾ ਕੰਮ ਆ, ਦੋਵਾਂ ਤਿੰਨਾਂ ਘੰਟਿਆਂ 'ਚ ਬਾਈ ਮੁੜੇ ਮੁੜ ਹੀ ਆਵਾਂਗੇ। ਬਾਈ ਨਹਾ ਧੋ ਕੇ ਨਹੀਂ ਆਏ, ਸਿੱਧੀ ਜੀ ਗੱਲ ਆ, ਠੰਡ ਬਹੁਤ ਸੀਗੀ, ਬਾ ਮੂੰਹ ਹੱਥ ਧੋ ਕੇ ਤੇ ਅਸੀਂ ਤਾਂ ਭੱਜੇ ਆਏ ਆ। ਤੇ ਬਾਈ ਜੀ ਹਵਾ ਇੰਨੀ ਕੁ ਤੇਜ਼ ਚੱਲਦੀ ਆ ਨਾ ਬਾਈ, ਬਾਹਰ ਗੱਲਾਂ ਹੀ ਛੱਡ ਦਿਓ, ਤੇ ਤਾਂ ਕਰਕੇ ਆਉਣਾ ਤਾਂ ਮੋਟਰਸਾਈਕਲ ਤੇ ਹੀ, ਫਿਰ ਮੋਟਰਸਾਈਕਲ ਲੈ ਕੇ ਨਹੀਂ ਆਉਂਦਾ ਜੋ, ਮੈਂ ਕਿਹਾ ਚੱਲ ਯਾਰ ਗੱਡੀ ਲੈ ਚੱਲਦੇ ਆ। ਤੇ ਗੱਡੀ ਦੀ ਹਾਲਤ ਵੀ ਖਰਾਬ ਹੀ ਸੀਗੀ, ਧੋਣ ਵਾਲੀ ਸੀਗੀ, ਤੇ ਤਾਂ ਕਰਕੇ ਮੈਂ ਕਿਹਾ ਚੱਲ ਯਾਰ ਆਈਂ ਲੈ ਚੱਲਦੇ ਆ, ਕੁਛ ਨਹੀਂ ਹੁੰਦਾ ਗਾ। ਤੇ ਚਲੋ ਬਾਈ ਹੁਣ ਜਿਵੇਂ ਜਿਵੇਂ ਰਾਹ 'ਚ ਵੀਡੀਓ ਬਣੀ ਜਾਊਗੀ ਉਵੇਂ ਉਵੇਂ ਬਣਾਈ ਚੱਲਾਂਗੇ। ਕਰਦੇ ਬੰਦ। ਲਓ ਬਾਈ ਜੀ, ਜਿਹੜੇ ਕੰਮ ਆਏ ਸੀ ਆਪਾਂ ਉਧਰੋਂ ਕਰਤੀ ਆ ਵਾਪਸੀ, ਵਾਪਸੀ ਕਰਤੀ ਆ।
ਇੱਧਰ ਵੇਖੋ ਕਿਵੇਂ ਬੈਠਾ। ਲਓ ਬਾਈ ਮਿੱਤਰੋ, ਹੋ ਗਏ ਆਪਾਂ ਪਿੰਡ ਦੇ ਨੇੜੇ। ਲਓ ਬਾਈ ਜੀ, ਆ ਗਿਆ ਨੇੜ ਤੇੜ ਪਿੰਡ ਦੇ ਆਪਾਂ। ਤੇ ਆਪਣਾ ਜਿਹੜਾ ਸਾਥੀਦਾਰ ਸੀ ਬਾਈ, ਉਹ ਸੌਂ ਚੱਲਿਆ ਸੀਗਾ, ਸੌਂ ਕੇ ਉੱਠ ਵੀ ਖੜਿਆ ਉਹ। ਤੇ ਆਪਾਂ ਬਾਈ ਜੀ ਨੇੜੇ ਹੀ ਆ ਬਸ ਪਿੰਡ ਤੋਂ, ਚਾਰ ਪੰਜ ਕਿਲੋਮੀਟਰ ਪਿੱਛੇ ਆ, ਵੱਧ ਤੋਂ ਵੱਧ ਛੇ ਹੋਵਾਂਗੇ, ਸੱਤ। ਤੇ ਆਪਣਾ ਸਾਥੀਦਾਰ ਬਾਈ ਗੁੱਸੇ ਹੋ ਗਿਆ ਆਪਣੇ ਨਾਲ। ਲਓ ਬਾਈ, ਪਹਿਲਾਂ ਬਾਈ ਜੀ ਧੁੱਪ ਨਿਕਲਣ ਦੇ ਚਾਂਸ ਸੀ ਇਹ ਪੂਰੇ ਬਣੀ ਜਾਂਦੇ ਸੀਗੇ। ਮੈਂ ਤਾਂ ਕਿਹਾ ਚੱਲ ਘਰੇ ਜਾਂਦਿਆਂ ਕਰਦੇ ਨੂੰ ਧੁੱਪ ਨਿਕਲ ਆਊਗੀ, ਤੇ ਬਾਈ ਹੁਣ ਮੌਸਮ ਜਮਾਂ ਹੀ ਬਦਲ ਗਿਆ। ਲਓ ਜੀ, ਇੱਥੇ ਭੱਠਾ ਹੁੰਦਾ ਸੀ ਬਾਈ ਜੀ। ਤੇ ਤੇ ਮੌਸਮ ਬਾਈ ਜੀ ਜਮਾਂ ਹੀ ਚੇਂਜ ਹੋ ਗਿਆ। ਤੇ ਰੋਟੀ ਬਾਈ ਅਸੀਂ ਖਾ ਕੇ ਨਹੀਂ ਆਏ ਸੀਗੇ, ਤੇ ਹੁਣ ਜਿਹੜਾ ਆਪਣਾ ਸਾਥੀਦਾਰ ਉਹ ਕਰੀ ਜਾਂਦਾ ਮੈਨੂੰ ਭੁੱਖ ਲੱਗੀ ਆ, ਭੁੱਖ ਭੁੱਖ ਕਰੀ ਜਾਂਦਾ। ਤੇ ਬਾਈ ਬਣ ਕੇ ਯਾਰ ਲਾਈਕ ਸ਼ੇਅਰ ਕਮੈਂਟ ਸਬਸਕ੍ਰਾਈਬ ਜਰੂਰ ਕਰਦਿਆ ਕਰੋ, ਸਪੋਰਟ ਕਰਦਿਆ ਕਰੋ ਬਾਈ। ਤੇ ਨਾਲੇ ਮੁਲਾਜ਼ਮਾਂ ਨੇ ਘੇਰ ਲਿਆ ਸੀ ਸਾਨੂੰ, ਪਰ ਇੱਕ ਮੁਲਾਜ਼ਮ ਚੰਗਾ ਸੀਗਾ ਸਾਡੇ ਪਿੰਡ, ਉਹਦੇ ਨਾਨਕੇ ਸੀਗੇ, ਤੇ ਪਰ ਉਹਨੇ ਆਪਾਂ ਨੂੰ ਬਖਸ਼ਤਾ, ਕਹਿੰਦਾ ਚਲੋ ਕੋਈ ਗੱਲ ਨਹੀਂ, ਜਾਓ ਤੁਸੀਂ। ਲਓ ਬਾਈ ਜੀ, ਸੂਆ ਕਰ ਲਿਆ ਪਾਰ ਤੇ ਆਪਾਂ ਐਂਟਰ ਹੋ ਗਏ ਵਾੜਾ ਕਿਸ਼ਨਪੁਰੇ ਚ। ਲਓ ਬਾਈ ਮਿੱਤਰੋ, ਸਾਥੀਦਾਰ ਬਾਈ ਆਪਣਾ ਇੱਧਰ ਬੈਠਾ, ਟੋਪੀਆਂ ਟੋਪੀਆਂ ਲਾ ਦਾਂਗਾ, ਫੋਨ ਨਾਲ ਖੇਡੀ ਜਾਂਦਾ ਇਹ, ਤੇ ਦੂਜੇ ਫੋਨ ਨਾਲ ਆਪਾਂ ਵੀਡੀਓ ਬਣਾਈ ਜਾਂਦੇ ਆ ਬਾਈ। ਤੇ ਮੌਸਮ ਬਾਈ ਅੱਜ ਦਾ ਦਿਨ ਵੈਸੇ ਮੌਸਮ ਹੁਣ ਛੇ ਸੱਤ ਦਿਨ ਹੀ ਆਏ ਆ ਬਾਈ ਦੱਸਦਾ, ਪਰ ਧੁੱਪ ਨਿਕਲਿਆ ਹੋਵੇ ਤਾਂ ਬਾਹਲੀ ਵਧੀਆ ਗੱਲ ਆ, ਜਾਨਵਰ ਕੱਢ ਲਿਆ ਕਰਾਂਗੇ ਬਾਹਰ। ਤੇ ਆਈਂ vlog ਪੂਰਾ ਕਰਨਾ ਪੈਣਾ ਅੱਜ ਬਾਈ, ਕਿਉਂਕਿ ਜਾਨਵਰਾਂ ਨੂੰ ਸਿਰਫ ਜਾਨਵਰ ਤਾਂ ਬਾਈ ਦਿਖਾਵਾਂਗੇ, ਵਿੱਚੋਂ ਜੋੜੀਆਂ ਜੂੜੀਆਂ ਵੇਖਾਂਗੇ, ਕੋਸ਼ਿਸ਼ ਕਰਾਂਗੇ ਜੇ ਪੱਟਣ ਦੀ, ਜੇ ਪੱਟੀਆਂ ਗਈਆਂ ਤਾਂ। ਤੇ ਲਓ ਬਾਈ ਮਿੱਤਰੋ, ਪਹੁੰਚ ਗਏ ਪਿੰਡ ਕੁੜੀ ਸੰਗਰ। ਇਹ ਲਓ ਬਾਈ ਆਪਣੇ ਪਿੰਡ ਪਹੁੰਚ ਗਏ। ਮੰਡੀ ਦੇ ਵਿੱਚ ਟਰਾਲੇ ਖੜੇ ਆ, ਘੋੜੇ ਖੜੇ ਹੋਏ ਆ। ਤੇ ਲਓ ਬਾਈ ਮਿੱਤਰੋ, ਬਾਰਾਂ ਸਕਿੰਟਾਂ ਦੀ ਵੀਡੀਓ ਚੱਲ ਗਈ ਤੇ ਇੱਕ ਮਿੰਟ ਦੀ ਵੀਡੀਓ ਪੂਰੀ ਕਰਨ ਤੋਂ ਪਹਿਲਾਂ ਆਪਾਂ ਘਰੇ ਉੱਪੜ ਜਾਂਗੇ। ਤੇ ਲਓ ਬਾਈ ਮਿੱਤਰੋ, ਪਹੁੰਚ ਗਏ ਆਪਾਂ।
ਲਓ ਜੀ, ਆ ਗਏ, ਹੋ ਗਏ ਆਪਾਂ ਆਪਦੇ ਏਰੀਏ 'ਚ ਐਂਟਰ, ਪਹੁੰਚ ਗਏ ਬਾਈ ਪਿੰਡ। ਤੇ ਇਹ ਆਪਣੀ ਕਣਕ ਪੂਰੀ ਓਕੇ ਦੀ ਰਿਪੋਰਟ ਖੜੀ ਹੈ ਬਾਈ, ਇਹਨੂੰ ਪਾਣੀ ਲਾਵਾਂਗੇ ਹੁਣ ਇੱਕ ਅੱਧੇ ਦਿਨ 'ਚ। ਲਓ ਬਾਈ ਮਿੱਤਰੋ, ਆ ਗਏ ਆਪਣੀ ਗਲੀ ਆ ਗਈ ਹੈ ਜੀ। ਇਹ ਹੈ ਜੀ ਆਪਣੀ ਗਲੀ ਬਾਈ ਓਏ। ਇਹ ਗਲੀ 'ਚ ਦੀਂਦੀਆਂ ਕੋਠੀਆਂ, ਪਰ ਆਪਣੀ ਇਹਨਾਂ 'ਚ ਕੋਈ ਨਹੀਂ ਬਾਈ, ਆਪਣਾ ਤਾਂ ਨਾਰਮਲ ਜਿਹਾ ਘਰ ਹੈ। ਲਓ ਬਾਈ ਮਿੱਤਰੋ, ਪਹੁੰਚ ਗਏ ਬਾਈ ਘਰੇ। ਇਹ ਆ ਗਿਆ ਆਪਣਾ ਘਰ। ਲੈ ਪੁੱਤ, ਖੋਲ ਗੇਟ। ਲਓ ਬਾਈ ਮਿੱਤਰੋ, ਕਣੀਆਂ ਡਿੱਗਣ ਲੱਗ ਪਈਆਂ, ਕੋਈ ਕੋਈ ਕਣੀ ਡਿੱਗਦੀ ਹੈ। ਜਵਾਕ ਜੇ ਪਤੰਗ ਚੜਾਈ ਜਾਂਦੇ ਸੀ ਤੇ ਮੈਂ ਵੱਢਣ ਆ ਗਿਆ ਪੱਠੇ। ਇਥੋਂ ਵੱਢ ਕੇ ਬਾਈ ਪੱਠੇ ਤੇ ਦਵਾ ਦਵ ਕੁਤਰ ਕੇ ਕੁਤਰ ਕੇ ਪਾ ਦਿਆਂਗੇ। ਲਾਈਟ ਦਾ ਵੀ ਕੋਈ ਪਤਾ ਨਹੀਂ ਕਦੋਂ ਉੱਠ ਜਾਣਾ। ਇਹਨੂੰ ਲੇਟਦੇ ਆ ਤੇ ਜਵਾਕਾਂ ਨੂੰ ਮੈਂ ਕਿਹਾ ਤੁਸੀਂ ਲਾਓ ਪਤੰਗ ਤੇ ਮੈਂ ਵੱਢਦਾ ਪੱਠੇ। ਲਓ ਬਾਈ ਮਿੱਤਰੋ, ਪੱਠੇ ਵੱਢੀ ਜਾਂਦੇ ਆ। ਮੌਸਮ ਹੋ ਗਏ ਬੱਦਲ, ਕਣੀਆਂ ਆਈਆਂ ਡਿੱਗਣ ਲੱਗ ਪਈਆਂ ਸੀਗੀਆਂ। ਅਸੀਂ ਤਾਂ ਆਖਿਆ ਆ ਗਿਆ ਕਿਤੇ ਬੱਦਲ। ਇਹਨਾਂ ਦੀ ਪਤੰਗ ਲਵਾਈ ਪਹਿਲਾਂ ਤਾਂ ਮੈਂ ਇਹਨਾਂ ਨੂੰ ਕਿਹਾ ਪਤੰਗ ਲਾਓ ਮੱਲੋ, ਦਵਾ ਦਵਾ ਪੱਠੇ ਵੱਢ ਗਈ ਤੇਰੇ ਪੱਠੇ ਵੱਢਣ। ਬਸ ਕਰ ਓਏ, ਛੋਟੀਆਂ ਛੋਟੀਆਂ ਦੋ ਲੈ ਜਾਂਗੇ।
ਉਹ ਚੱਕ ਲਾਂਗੇ ਡੈਡੀ, ਉਦੋਂ ਵੀ ਚੱਕ।
ਓ ਯਾਰ ਦੋ ਲੈ ਜਾਂਗੇ ਛੋਟੀਆਂ ਛੋਟੀਆਂ, ਕਿਉਂ ਉਹੀ ਕੰਮ ਕਰਦਾ ਨਾ? ਹਜੇ ਪੱਠੇ ਬਹੁਤ ਪਏ ਆ। ਤੇ ਬਾਈ ਅਜੇ ਟੋਕੇ ਦਾ ਵੀ ਨਟ ਟੁੱਟਿਆ ਪਿਆ, ਉਹ ਨਟ ਵੀ ਪਾਉਣਾ।
ਆਹੀ ਪਾ ਲੈਣੀ।
ਪਹਿਲਾਂ ਪੱਠਿਆਂ ਦਾ ਨਿਬੇੜੀਏ ਕੰਮ ਤੇ ਫੇਰ ਉਦੋਂ ਬਾਅਦ ਵੇਖਾਂ ਕਰਦੇ ਬੰਦ।
ਡੈਡੀ, ਕੇਰਾ ਜਗਾੜ ਲਾ ਕੇ ਕੁਤਰ ਲੈਣੀ ਹੈ ਡੈਡੀ।
ਲਓ ਬਾਈ, ਲਓ ਬਾਈ ਜੀ, ਜਿਹੜੀ ਗੱਲੋਂ ਡਰਦੇ ਸੀ ਕੰਮ ਉਹੀ ਹੋ ਗਿਆ। ਤੇ ਬਿੱਲੀਆਂ ਬਾਈ ਇੱਧਰ ਵੇਖੋ, ਜਾਲ ਲਿਆ ਕੇ ਧੀਰੇ ਦਾ ਫੜਨੀਆਂ ਬਾਈ। ਜਿਹੜੀ ਗੱਲੋਂ ਆਪਾਂ ਡਰਦੇ ਸੀ ਬਾਈ ਜੀ, ਉਹੀ ਕੰਮ ਹੋ ਗਿਆ। ਕਾਰਨ ਪਤਾ ਕੀ ਬਣਿਆ ਬਾਈ? ਬੱਚੇ ਸੀ ਢਿੱਲੇ, ਕੱਲ ਵੀ ਨਹੀਂ ਟਾਈਮ ਲੱਗਿਆ। ਆ ਫਿਰਦੀਆਂ ਬਾਈ ਬਿੱਲੀਆਂ। ਤੇ ਬਾਈ ਕੱਲ ਵੀ ਨਹੀਂ, ਥੱਲੇ ਰੱਖ, ਤੇ ਕੱਲ ਵੀ ਨਹੀਂ ਟਾਈਮ ਲੱਗਿਆ ਬਾਈ। ਤੇ ਬਾਈ ਬਹੁਤ ਹੀ ਬੱਚਾ ਮਰ ਗਿਆ ਆਪਣਾ, ਬਹੁਤ ਹੀ ਕਹਿਣ ਦਾ ਭਾਵ ਤਕੜਾ ਸੀ ਡੱਬੀ ਦਾ, ਬਹੁਤ ਤਕੜੀ ਜੋੜੀ ਬਾਈ, ਤਾਂ ਮਿਲਿਆ ਸੀਗਾ, ਮਰ ਗਿਆ ਬਾਈ। ਤੇ ਚਲੋ ਕੋਈ ਗੱਲ ਨਹੀਂ ਬਾਈ, ਦਵਾਈ ਦੇਈ ਜਾਂਦਾ ਜੋਤ ਤੇ ਬਣਾ ਕੇ ਦਵਾਈ ਦਿੱਤੀ ਹੈ। ਮੈਂ ਪੱਠੇ ਪਾਈ ਜਾਂਦੇ ਇਹਨੂੰ, ਮੈਂ ਕਿਹਾ ਵੀ ਇੱਕ ਇੱਕ ਕਰਕੇ ਦਵਾਈ ਦੇ ਦੇ। ਲਓ ਬਈ ਮਿੱਤਰੋ, ਦਾਣਾ ਪਾਣੀ ਇਹਨਾਂ ਨੂੰ ਪਾਤਾ। ਤੇ ਊਂ ਬਾਈ ਮੂਰਖ ਬੰਦਾ ਹੀ ਆ ਜਿਹੜਾ ਬਈ ਇੰਨੀ ਠੰਡ ਜੋੜੀਆਂ ਲਾਉਂਦਾ, ਪਰ ਬੱਚੇ ਬੁੱਚੇ ਸਿਰੇ ਤਾਂ ਚੜੀ ਜਾਂਦੇ, ਪਰ ਮਰਦੇ ਵੀ ਬਹੁਤ ਆ ਬਾਈ। ਆਪਣੇ ਕੋਲੇ ਬੱਚੇ ਬਹੁਤ ਆ, ਹੁਣ ਜੂੜੀਆਂ ਪੱਟਦੇ ਆ ਬਈ ਸਾਰੀਆਂ। ਬਸ ਜਿਵੇਂ ਆਹ ਬੱਚਾ ਬਾਲ ਹੋ ਜੇ, ਦੋ ਆਹ ਇਹ ਬਾਲ ਹੋ ਜਾਣ, ਠੀਕ ਆ। ਬਾਕੀ ਸਾਰੇ ਆਂਡੇ ਉਂਡੇ ਚੱਕਦੇ ਨੇ। ਤੇ ਆ ਬਾਜੀਆਂ ਵਾਲੇ ਦਾ ਮਾਂ ਪਿਓ ਕੋਲ ਲਾਈ ਬੈਠਾ ਆਂਡੇ, ਇਹ ਬੱਚੇ ਕੱਢ ਲਏ ਬਸ। ਜਿਵੇਂ ਦੋ ਆਹ, ਇਹ ਤਾਂ ਕਿਸੇ ਬੰਦੇ ਨੂੰ ਦੇਣੇ ਆ, ਮੰਗੀ ਜਾਂਦਾ। ਤੇ ਬਾਕੀ ਦੋ ਆਹ ਖੜੀ ਬੈਠੀ ਆ ਇੱਕ।
ਠੀਕ ਆ, ਦੋ ਬੈਠੇ ਆ, ਆ ਬੈਠੇ, ਠੀਕ ਆ, ਇਹਦੇ ਆਂਡੇ ਆ ਤੇ ਇਹ ਵੀ ਆਂਡੇ। ਇਹਦਾ ਇੱਕ ਭਰਾ ਮਰ ਗਿਆ ਬਾਈ, ਇੱਕ ਇੱਕ ਤਾਂ ਹੈ ਉਹ ਆ ਬੈਠਾ, ਇਹਦੇ ਇਹ ਵੀ ਨਹੀਂ ਸਿਰੇ ਚੜਦਾ ਦੀਂਦਾ ਹੈਗਾ। ਚਲੋ ਕੋਈ ਗੱਲ ਨਹੀਂ ਬਾਈ, ਊਂ ਤਾਂ ਮਾਲਕ ਦੀ ਮਿਹਰ ਨਾਲ ਬੱਚੇ ਬਹੁਤ ਆ, ਡੰਗਾ ਲਈ ਜਾਊ ਆ, ਪਰ ਊਂ ਦੁੱਖ ਜਿਹਾ ਹੁੰਦਾ ਜਦੋਂ ਚੰਗਿਆਂ ਦੇ ਮਰ ਜਾਂਦੇ ਆ ਨਾ, ਉਦੋਂ ਫਿਰ ਔਖਾ ਜਿਹਾ ਲੱਗਦਾ ਵਾ। ਠੀਕ ਹੈ, ਜਿਵੇਂ ਆਹ ਦੋ ਉਹ ਤੇ ਤੇ ਹੋਰ ਤਾਂ ਕਿਸੇ ਨੇ ਕੱਢੇ ਨਹੀਂ ਗੇ, ਆਹ ਪਏ ਆਂਡੇ। ਚਲੋ ਕੋਈ ਗੱਲ ਨਹੀਂ ਹੁਣ ਤਾਂ ਬਈ। ਲਓ ਬਈ ਮਿੱਤਰੋ, ਕੱਲੀ ਧਾਰ ਰਹਿ ਗਈ ਕੱਢਣ ਵਾਲੀ, ਬਾਕੀ ਸਾਰਾ ਕੰਮ ਨਿਬੜਿਆ, ਪਸ਼ੂ ਪਸ਼ੂ ਪਿਆਤੇ ਆ। ਚਲੋ ਠੀਕ ਆ ਬਾਈ, ਆਪਣੀ ਅੱਜ ਸਿਹਤ ਨਹੀਂ ਠੀਕ ਤੇ ਗਏ ਸੀ, ਥੋੜ੍ਹਾ ਜਿਹਾ ਕੰਮ ਸੀ ਉੱਧਰ ਗਏ ਸੀ ਤੇ ਬਾਈ ਉੱਪਰ ਛਾਲਾਂ ਲੱਗੀਆਂ ਪਈਆਂ, ਸਿਹਤ ਨਹੀਂ ਸੈੱਟ ਆ, ਪਤੰਗ ਉਡਾਈ ਜਾਂਦੇ ਪਤੰਦਰ ਇੱਧਰ। ਚਲੋ ਠੀਕ ਆ ਬਾਈ, ਆਪਾਂ ਹੁਣ ਕਰਨ ਲੱਗੇ ਹਾਂ ਵਲੌਗ ਦੀ ਸਮਾਪਤੀ। ਮਿਲਦੇ ਹਾਂ ਤੁਹਾਨੂੰ ਅਗਲੇ ਵਲੌਗ 'ਚ। ਮੇਰਾ ਵੀਰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਤੇ ਉਹ ਫਿਰਦੀ ਪਤੰਗ ਤੇ ਇੱਧਰ ਚੜਾਈ ਜਾਂਦੇ।